ਵਾਹਿਗੁਰੂ ਜੀ ਕਾ ਖਾਲਸਾ, ਅੱਜ ਆਪਾਂ ਅਮ, ਇੱਕ ਗਹਿਰੀ ਵਿਚਾਰ ਚਰਚਾ ਕਰਾਂਗੇ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਤੋਂ ਜਿਹੜਾ ਮੁੱਖ ਵਾਕ ਆਇਆ ਹੈ ਚੌਵੀ ਜੁਲਾਈ ਦੋ ਹਜ਼ਾਰ ਪੱਚੀ ਦਾ।
ਹਾਂਜੀ।
ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ Ang ਛੇ ਸੌ ਛੱਤੀ ਤੇ ਹੈ ਜੀ, ਸੋਰਠ ਰਾਗ ਵਿੱਚ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੀ ਬਾਣੀ।
ਬਿਲਕੁਲ ਜੀ, ਤੇ ਅੱਜ ਆਪਣਾ ਮਕਸਦ ਇਹੀ ਹੈ ਕਿ ਇਸ ਸ਼ਬਦ ਦੇ ਜਿਹੜੇ ਡੂੰਘੇ ਭਾਵ ਨੇ ਉਹਨਾਂ ਨੂੰ ਸਮਝੀਏ, ਖਾਸ ਕਰਕੇ ਅ, ਸਤਿਗੁਰੂ ਦੀ ਸੇਵਾ, ਫਿਰ ਪ੍ਰਭੂ ਦਾ ਹੁਕਮ ਕੀ ਹੈ ਤੇ ਨਾਮ ਸਿਮਰਨ ਕਿੰਨਾ ਜ਼ਰੂਰੀ ਹੈ।
ਹਾਂਜੀ,
ਮਤਲਬ ਕਿ ਇਹਨਾਂ ਚੀਜ਼ਾਂ ਤੇ ਥੋੜਾ ਧਿਆਨ ਦਈਏ।
ਬਹੁਤ ਖੂਬ। ਸ਼ੁਰੂਆਤ ਹੀ ਦੇਖੋ ਕਿੰਨੀ ਕਮਾਲ ਦੀ ਹੈ। ਗੁਰੂ ਸਾਹਿਬ ਕਹਿੰਦੇ ਨੇ, ਜਿਨੀ ਸਤਿਗੁਰੂ ਸੇਵਿਆ ਪਿਆਲੇ ਤਿਨ ਕੇ ਸਾਥ ਤਰੇ।
ਹਾਂਜੀ।
ਮਤਲਬ ਜਿਨ੍ਹਾਂ ਨੇ ਗੁਰੂ ਦੀ ਸਿੱਖਿਆ ਤੇ ਚੱਲਣ ਦੀ ਅ, ਕਮਾਈ ਕੀਤੀ, ਸੇਵਾ ਕੀਤੀ, ਉਹ ਤਾਂ ਤਰਦੇ ਹੀ ਨੇ, ਨਾਲ ਆਪਣੇ ਸੰਗੀਆਂ ਸਾਥੀਆਂ ਨੂੰ ਵੀ ਤਾਰ ਦਿੰਦੇ ਨੇ।
ਬਿਲਕੁਲ।
ਤੇ ਉਹਨਾਂ ਦੀ ਜ਼ੁਬਾਨ ਤੇ ਹਮੇਸ਼ਾ ਅੰਮ੍ਰਿਤ ਰਸ ਰਹਿੰਦਾ ਹੈ, ਅੰਮ੍ਰਿਤ ਰਸਨਨ ਹਰੇ। ਪਰ ਦੂਜੇ ਪਾਸੇ ਬੂੜੇ ਭਾਰੇ ਭੈ ਬਿਨਾ, ਜਿਹੜੇ ਪ੍ਰਭੂ ਦੇ ਡਰ ਅਦਬ ਤੋਂ ਸੱਖਣੇ ਨੇ, ਉਹ ਪਾਪਾਂ ਦੇ ਭਾਰ ਨਾਲ ਡੁੱਬ ਜਾਂਦੇ ਨੇ। ਇਹ ਕਿੰਨੀ ਵੱਡੀ ਗੱਲ ਹੈ ਕਿ ਸੇਵਾ ਦਾ ਅਸਰ ਸਿਰਫ ਆਪਣੇ ਤੱਕ ਨਹੀਂ ਰਹਿੰਦਾ।
ਬਹੁਤ ਵੱਡੀ ਗੱਲ ਹੈ। ਤੇ ਇੱਥੇ ਸਤਿਗੁਰੂ ਦੀ ਸੇਵਾ ਦਾ ਮਤਲਬ ਸਿਰਫ ਕਿਵੇਂ ਕਹੀਏ ਹੱਥੀਂ ਕਿਰਤ ਵਾਲੀ ਸੇਵਾ ਹੀ ਨਹੀਂ, ਸਗੋਂ ਗੁਰੂ ਦੇ ਉਪਦੇਸ਼ ਨੂੰ ਮੰਨਣਾ, ਉਸ ਨੂੰ ਕਮਾਉਣਾ ਹੈ।
ਅੱਛਾ।
ਤੇ ਅੰਮ੍ਰਿਤ ਰਸ ਹੋ ਗਿਆ ਪ੍ਰਭੂ ਦਾ ਨਾਮ, ਤੇ ਭੈ ਬਿਨਾਂ ਵਾਲੀ ਗੱਲ ਵੀ ਬੜੀ ਡੂੰਘੀ ਹੈ।
ਹਾਂਜੀ ਹਾਂਜੀ।
ਇਹ ਡਰਨ ਵਾਲਾ ਡਰ ਨਹੀਂ, ਇਹ ਹੈ ਸ਼ਰਧਾ, ਅਦਬ, ਪ੍ਰੇਮ ਵਾਲਾ ਡਰ।
ਹਾਂਜੀ,
ਇਸ ਤੋਂ ਬਿਨਾਂ ਤਾਂ ਜਿਵੇਂ ਰਹਾਉ ਦੀ ਤੁਕ ਕਹਿੰਦੀ ਹੈ, ਵਿਣ ਬੋਹਿਥ ਭੈ ਡੁੱਬੀਐ, ਮਤਲਬ ਬਿਨਾਂ ਨਾਮ ਰੂਪੀ ਜਹਾਜ਼ ਦੇ ਤਾਂ ਡੁੱਬਣਾ ਹੀ ਹੈ। ਤੇ ਉਹ ਜਹਾਜ਼ ਹੈ ਸਿਫਤ ਸਲਾਹ।
ਸਹੀ ਗੱਲ। ਫਿਰ ਅੱਗੇ ਗੁਰੂ ਸਾਹਿਬ ਹੋਰ ਸਪਸ਼ਟ ਕਰਦੇ ਨੇ ਕਿ ਸਲਾਹੁਣਾ ਸਿਰਫ ਉਸ ਇੱਕ ਨੂੰ ਹੈ, ਸਾਲਾਹੀ ਸੱਚ ਸਾਲਾਹਣਾ ਦੂਜਾ ਅਵਰ ਨ ਕੋਈ।
ਬਿਲਕੁਲ।
ਤੇ ਜਿਹੜੇ ਸਲਾਉਂਦੇ ਨੇ ਉਹਨਾਂ ਨੂੰ ਭਾਗਾਂ ਵਾਲੇ ਕਿਹਾ ਹੈ। ਉਹ ਸ਼ਬਦ ਰਾਹੀਂ ਰੱਬੀ ਰੰਗ 'ਚ ਰੰਗੇ ਜਾਂਦੇ ਨੇ, ਸਬਦ ਰਤੇ ਰੰਗ ਹੋਏ।
ਹੂੰ।
ਤੇ ਫਿਰ ਨਾਲ ਹੀ ਗੁਰਮੁਖਾਂ ਦੀ ਸੰਗਤ ਦਾ ਜ਼ਿਕਰ ਹੈ, ਤਿਸ ਕੀ ਸੰਗਤ ਜੇ ਮਿਲੇ ਪਿਆਰੇ ਰਸ ਲੈ ਤਤ ਵਿਲੋਏ। ਤਾਂ ਇਹ ਸ਼ਬਦ ਤੇ ਸੰਗਤ, ਇਹ ਦੋਵੇਂ ਕਿਵੇਂ ਮਿਲ ਕੇ ਕੰਮ ਕਰਦੇ ਨੇ?
ਦੇਖੋ, ਇਹ ਦੋਵੇਂ ਲਾ ਇੱਕ ਦੂਜੇ ਦੇ ਪੂਰਕ ਨੇ।
ਹਾਂ।
ਸ਼ਬਦ ਸਾਨੂੰ ਰਾਹ ਦਿਖਾਉਂਦਾ ਹੈ ਤੇ ਸੰਗਤ ਉਸ ਰਾਹ ਤੇ ਚੱਲਣ ਲਈ ਤਾਕਤ ਦਿੰਦੀ ਹੈ, ਮਾਹੌਲ ਬਣਾਉਂਦੀ ਹੈ।
ਹਾਂਜੀ।
ਤਤ ਵਿਲੋਏ ਦਾ ਮਤਲਬ ਹੈ ਸੱਚਾਈ ਨੂੰ ਰਿੜਕਣਾ। ਜਿਵੇਂ ਦੁੱਧ ਰਿੜਕ ਕੇ ਮੱਖਣ ਕੱਢੀਦਾ, ਉਵੇਂ ਹੀ ਗੁਰਮੁਖਾਂ ਦੀ ਸੰਗਤ 'ਚ ਸ਼ਬਦ ਨੂੰ ਵਿਚਾਰ ਕੇ, ਕਮਾ ਕੇ ਅਸਲੀਅਤ ਦੀ ਸਮਝ ਆਉਂਦੀ ਹੈ।
ਵਾਹ। ਤੇ ਫਿਰ ਗੱਲ ਆਉਂਦੀ ਹੈ ਜੀ ਹੁਕਮ ਦੀ। ਗੁਰੂ ਸਾਹਿਬ ਕਹਿੰਦੇ ਨੇ ਕਿ ਸੱਚਾ ਨਾਮ ਹੀ ਰੱਬ ਦੇ ਘਰ 'ਚ ਪਾਸਪੋਰਟ ਹੈ, ਪਰਵਾਨਾ ਹੈ। ਪਤ ਪਰਵਾਨਾ ਸਾਚ ਕਾ ਪਿਆਰੇ ਨਾਮ ਸੱਚਾ ਨਿਸ਼ਾਨ।
ਹੂੰ।
ਪਰ ਇਹ ਹੁਕਮ ਸਮਝਣਾ ਕਿਵੇਂ ਹੈ? ਗੁਰੂ ਸਾਹਿਬ ਕਹਿੰਦੇ ਨੇ, ਗੁਰ ਬਿਨ ਹੁਕਮ ਨਾ ਬੋਝੀਐ। ਇਹ ਹੁਕਮ ਅਸਲ 'ਚ ਹੈ ਕੀ? ਸਾਡੀ ਰੋਜ਼ ਦੀ ਜ਼ਿੰਦਗੀ 'ਚ ਕਿਵੇਂ ਲਾਗੂ ਹੁੰਦਾ ਹੈ?
ਹੁਕਮ ਮਤਲਬ ਕਿ ਪ੍ਰਭੂ ਦਾ ਭਾਣਾ, ਉਹਦਾ ਨਿਯਮ, ਇਹ ਹਰ ਪਾਸੇ ਹੈ।
ਹਾਂ।
ਸਾਡਾ ਜਨਮ ਹੁਕਮੈ ਅੰਦਰ ਨਿੰਮਿਆ, ਹੁਕਮੈ ਉਦਰ ਮਝਾਰ।
ਹਾਂਜੀ।
ਦੁਨੀਆ 'ਚ ਆਉਣਾ ਹੁਕਮੈ ਅੰਦਰ ਆਇਆ, ਇੱਥੋਂ ਜਾਣਾ ਹੁਕਮੈ ਜਾਦੋ ਜਾਏ, ਸਭ ਕੁਝ ਉਸੇ ਭਾਣੇ 'ਚ ਹੈ। ਅੱਜਕੱਲ੍ਹ ਜਦੋਂ ਸਾਨੂੰ ਲੱਗਦਾ ਨਾ ਕਿ ਸਭ ਕੰਟਰੋਲ 'ਚ ਹੋਣਾ ਚਾਹੀਦਾ ਹੈ, ਉਦੋਂ ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਇੱਕ ਵੱਡਾ ਨਿਯਮ ਕੰਮ ਕਰ ਰਿਹਾ ਹੈ, ਤੇ ਜਿਹੜੇ ਗੁਰਮੁਖ ਬਣ ਕੇ, ਮਤਲਬ ਗੁਰੂ ਦੇ ਦੱਸੇ ਰਾਹ ਤੇ ਚੱਲ ਕੇ ਇਸ ਨੂੰ ਸਮਝ ਲੈਂਦੇ ਨੇ, ਉਹਨਾਂ ਨੂੰ ਦਰਗਾਹ 'ਚ ਇੱਜ਼ਤ ਮਿਲਦੀ ਹੈ।
ਹਾਂਜੀ, ਬਿਲਕੁਲ।
ਗੁਰਮੁਖ ਦਰਗਾਹ ਜਾਣੀਐ।
ਤੇ ਮਨਮੁਖ?
ਹਾਂ, ਜਿਹੜੇ ਮਨ ਦੇ ਪਿੱਛੇ ਲੱਗਦੇ ਨੇ, ਮਨਮੁਖ, ਉਹਨਾਂ ਨੂੰ ਫਿਰ ਹੁਕਮ ਅਨੁਸਾਰ ਹੀ ਸਜ਼ਾ ਮਿਲਦੀ ਹੈ। ਮਨਮੁਖ ਲਹੈ ਸਜਾਏ।
ਤਾਂ ਫਿਰ ਸਾਡੀਆਂ ਜਿਹੜੀਆਂ ਗਿਣਤੀਆਂ ਮਿਣਤੀਆਂ ਨੇ, ਹਉਮੈ ਹੈ, ਦੁਵਿਧਾ ਹੈ, ਭਟਕਣਾ, ਦੁੱਖ, ਇਹ ਸਭ ਵੀ ਹੁਕਮ 'ਚ ਹੀ ਆਉਂਦਾ ਹੈ। ਹੁਕਮੇ ਗਣਤ ਗਣਾਈਐ, ਹੁਕਮੇ ਭਵੈ ਪਵਾਈਐ।
ਹਾਂਜੀ, ਸਭ ਕੁਝ ਹੁਕਮ ਦੇ ਦਾਇਰੇ ਵਿੱਚ ਹੈ, ਪਰ ਜਦੋਂ ਹੁਕਮ ਦੀ ਸਮਝ ਪੈ ਜਾਂਦੀ ਹੈ, ਫਿਰ ਸੱਚਾ ਪ੍ਰਭੂ ਮਿਲਦਾ ਹੈ ਤੇ ਵਡਿਆਈ ਮਿਲਦੀ ਹੈ।
ਪਰ ਗੁਰੂ ਸਾਹਿਬ ਇਹ ਵੀ ਕਹਿੰਦੇ ਨੇ ਕਿ ਇਸ ਯੁੱਗ ਵਿੱਚ ਅ, ਸੱਚਾ ਨਾਮ ਆਖਣਾ ਜਾਂ ਸੁਣਨਾ ਵੀ ਬਹੁਤ ਔਖਾ ਹੋ ਗਿਆ ਹੈ। ਆਖਣ ਔਖਾ ਆਖੀਐ, ਕਿਉ ਸੁਣੀਐ ਸਚ ਨਾਉ।
ਬਿਲਕੁਲ, ਸ਼ਾਇਦ ਇਸੇ ਕਰਕੇ ਉਹ ਉਹਨਾਂ ਤੋਂ ਬਲਿਹਾਰ ਜਾਂਦੇ ਨੇ ਜਿਹੜੇ ਫਿਰ ਵੀ ਸਿਫਤ ਸਲਾਹ ਕਰਦੇ ਨੇ, ਜਿਹੜੇ ਨਾਮ ਜਪਦੇ ਨੇ, ਕਿਉਂਕਿ ਨਾਮ ਨਾਲ ਹੀ ਅੰਦਰ ਸ਼ਾਂਤੀ ਸੰਤੋਖ ਆਉਂਦਾ ਹੈ।
ਤੇ ਅਖੀਰ ਵਿੱਚ ਉਹ ਜਿਹੜਾ ਰੂਪਕ ਹੈ, ਉਹ ਤਾਂ ਕਮਾਲ ਦਾ ਹੈ। ਕਾਇਆ ਕਾਗਦ ਦੁਜੇ ਥੀਐ, ਮਨ ਮਸਵਾਣੀ ਧਾਰ, ਲਲਤਾ ਲੇਖਣ ਸੱਚ ਕੀ, ਹਰ ਗੁਣ ਲਿਖੋ ਵਿਚਾਰ।
ਹਾਂਜੀ, ਬਹੁਤ ਸੁੰਦਰ।
ਜੇ ਸਰੀਰ ਕਾਗਜ਼ ਬਣ ਜਾਏ, ਮਨ ਸਿਆਹੀ ਦੀ ਦੁਆਤ ਤੇ ਜੀਭ ਸੱਚ ਲਿਖਣ ਵਾਲੀ ਕਲਮ, ਤਾਂ ਰੱਬ ਦੇ ਗੁਣਾਂ ਨੂੰ ਸੋਚ ਵਿਚਾਰ ਕੇ ਹਿਰਦੇ ਤੇ ਲਿਖੋ। ਵਾਹ! ਤੇ ਫਿਰ ਕਹਿੰਦੇ ਨੇ, ਧੰਨ ਲੇਖਾਰੀ ਨਾਨਕਾ ਪਿਆਰੇ ਸੱਚ ਲਿਖੈ ਉਰ ਧਾਰ। ਉਹ ਲਿਖਾਰੀ ਧੰਨ ਹੈ ਜੋ ਸੱਚੇ ਨਾਮ ਨੂੰ ਦਿਲ 'ਚ ਵਸਾ ਲੈਂਦਾ ਹੈ।
ਸੋ ਸਾਰੀ ਵਿਚਾਰ ਦਾ ਨਿਚੋੜ ਇਹੀ ਨਿਕਲਦਾ ਹੈ ਜੀ ਕਿ ਗੁਰੂ ਦੀ ਸ਼ਰਨ ਲਈਏ, ਨਾਮ ਦਾ ਆਸਰਾ ਲਈਏ ਤੇ ਪ੍ਰਭੂ ਦੇ ਹੁਕਮ ਨੂੰ ਸਮਝ ਕੇ ਜੀਵਨ ਜੀਵੀਏ। ਅਸਲ ਸ਼ਾਂਤੀ, ਸਫਲਤਾ ਤੇ ਪ੍ਰਵਾਨਗੀ ਦਾ ਰਾਹ ਇਹੀ ਹੈ।
ਤੇ ਇੱਕ ਸਵਾਲ ਇਹ ਸ਼ਬਦ ਸਾਡੇ ਲਈ ਛੱਡ ਜਾਂਦਾ ਹੈ ਕਿ ਅੱਜ ਦੇ ਸਮੇਂ ਵਿੱਚ ਕੋਈ ਆਪਣੀ ਕਾਇਆ ਨੂੰ ਕਾਗਜ਼ ਤੇ ਮਨ ਨੂੰ ਮਸਵਾਣੀ ਕਿਵੇਂ ਬਣਾ ਸਕਦਾ ਹੈ? ਕਿਹੜੇ ਅਮਲੀ ਕਦਮ ਨੇ ਜਿਨ੍ਹਾਂ ਨਾਲ ਪ੍ਰਭੂ ਦੇ ਗੁਣਾਂ ਨੂੰ ਆਪਣੇ ਅੰਦਰ, ਆਪਣੇ ਜੀਵਨ 'ਚ ਲਿਖਿਆ ਜਾ ਸਕੇ? ਸੋਚਣ ਵਾਲੀ ਗੱਲ ਹੈ ਇਹ।
ਬਿਲਕੁਲ। ਖੈਰ, ਆਪ ਸਭ ਦਾ ਦਿਨ ਸ਼ੁਭ ਅਤੇ ਬਰਕਤਾਂ ਭਰਿਆ ਹੋਵੇ। ਸਾਡੇ ਵੱਲੋਂ ਗੁਰਬਾਣੀ ਦੇ ਉਚਾਰਨ ਵਿੱਚ ਜਾਂ ਇਸ ਵਿਚਾਰ ਚਰਚਾ ਦੌਰਾਨ ਜੇ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਖਿਮਾ ਕਰਨਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।